ਹੁਣ ਤਾਂ 1.5 ਸਾਲ ਹੋ ਗਿਆ, ਹੁਣ ਸਵਾਲ ਮੈਂ ਨਹੀਂ ਪੁੱਛਿਆ, ਮੇਰੇ ਸਵਾਲਾਂ ਤੋਂ ਤਾਂ ਭਗੌੜਾ ਹੈ ਮਿੱਤਰ ਪਿਆਰੇ ਤੂੰ 2 ਸਾਲਾਂ ਦਾ। ਜਵਾਬ ਹੈ ਹੀ ਕੋਈ ਨਹੀਂ। ਮੈਂ ਕਹਿੰਦਾ ਤੂੰ 100 ਚੋਰ ਫੜੋ ਜੀ, ਜਿਹਨੂੰ ਮਰਜ਼ੀ ਅੰਦਰ ਦੇ, ਜੇ ਕਿਸੇ ਨੇ punjab ਦਾ ਪੈਸਾ ਮਾਰਿਆ ਠੋਕ ਦੇ, ਕੋਈ ਰੌਲਾ। ਪਰ ਤੁਸੀਂ ਇਹ ਕਿੱਥੇ ਜਾ ਰਿਹਾ ਪੈਸਾ? ਇਹ ਕੇਬਲ ਵਾਲਾ ਕਿੱਥੇ ਜਾ ਰਿਹਾ? ਰੇਤੇ ਵਾਲਾ 3000 ਦੀ ਟਰਾਲੀ 15,000 ਦੀ ਕਰਤੀ, ਇਹ ਗਰੀਬ ਦਾ ਭਲਾ ਹੋ ਰਿਹਾ? ਜਾਂ ਤੇ ਆਪ ਤੁਸੀਂ ਦੁੱਧ ਦੇ ਧੋਤੇ ਹੋ, ਨਹੀਂ ਉਹ ਦੁੱਧ ਦੇ ਧੋਤੇ, ਕੋਈ ਬਿਲਡਿੰਗਾਂ ਦੱਬੀ ਜਾਂਦਾ, ਕੋਈ ਜ਼ਮੀਨਾਂ ਦੱਬੀ ਜਾਂਦਾ, ਕੋਈ ਕਿਸੇ ਦੀ ਪ੍ਰਾਪਰਟੀ ਦੱਬੀ ਜਾਂਦਾ। ਕੀ ਹੈ ਇਹ? ਕਿਹੜਾ ਬਦਲਾਅ? ਤੁਸੀਂ ਕਿਹਾ ਸੀ ਕਿਸੇ ਨੂੰ ਵੀ ਅਸੀਂ ਤੁਹਾਨੂੰ ਫ੍ਰੀ ਦੇਵਾਂਗੇ ਕਰਜ਼ਾ ਲੈ ਕੇ? ਉਹ ਕਰਜ਼ਾ ਤਾਂ ਤੂੰ ਯਾਰ ਸੜਕ ਤੇ ਬੰਦੇ ਬੈਠੇ ਨੂੰ ਕਹੇ ਇਹ punjab ਸਰਕਾਰ ਦਾ, ਉਹ ਕਰਜ਼ਾ ਲੈ ਕੇ ਫ੍ਰੀ ਜੋ ਮਰਜ਼ੀ ਦੇ ਦੇ, ਤੇ ਮੋੜੂ ਕੌਣ? ਇਹ punjab ਦਾ middle class, lower middle class, ਆਮ ਘਰਾਂ ਦੇ ਲੋਕ ਜਿਹੜੇ ਨੂਣ ਤੇ ਟੈਕਸ, ਤੇਲ ਤੇ ਟੈਕਸ, ਪੈਟਰੋਲ ਤੇ ਟੈਕਸ, ਡੀਜ਼ਲ ਤੇ ਟੈਕਸ, ਗੈਸ ਦੇ ਸਿਲੰਡਰ ਤੇ ਟੈਕਸ, ਐਕਸਾਈਜ਼ ਤੇ ਟੈਕਸ, ਰਜਿਸਟਰੀਆਂ ਤੇ ਟੈਕਸ, ਹਰ ਤੇ ਟੈਕਸ। ਪਾਏ ਜੇਬ 'ਚ 200 ਤੇ ਕੱਢ ਲਏ 600। ਕਰਜ਼ਾ 36,000 ਕਰੋੜ ਰੁਪਈਆ ਲਾਹ ਰਹੇ ਹੋ, ਲਾਹਣਾ ਪੈਣਾ, ਉਹ ਤੇ ਕਿਸ਼ਤ ਹੈ। ਇਹ ਸਿਸਟਮ ਬਦਲਣ ਆਈ ਸੀ ਆਮ ਆਦਮੀ ਪਾਰਟੀ, ਔਰ ਕਹਿੰਦੇ ਸੀ ਮਾਫੀਆ ਖਤਮ ਕਰ ਦਿਆਂਗੇ, ਸਟੇਟ ਦੀ ਕਾਰਪੋਰੇਸ਼ਨਾਂ ਬਣਾਵਾਂਗੇ, ਹਾਂਜੀ, ਇਹ ਅੰਦਰ ਦੇ ਦਿਆਂਗੇ। ਅੰਦਰ ਤੇ ਦਿੱਤੇ, ਪਰ ਮਾਫੀਆ ਉਵੇਂ ਹੀ ਚੱਲ ਰਿਹਾ, ਔਰ ਮਾਫੀਆ ਦੇ ਸਰਗਨਾ ਇਹ ਨੇ। ਉਸ ਸਿਸਟਮ ਨੂੰ ਜਿਹਨੂੰ ਬਦਲਣ ਆਏ ਸੀ, ਉਹਦੇ ਹੁਣ ਇਹ ਮੈਨੇਜਰ ਇਨ ਚੀਫ ਨੇ। ਤੇ ਸ਼ਬਦ ਦੇਖ ਲੈ, ਮੈਨੇਜਰ ਇਨ ਚੀਫ, ਡੰਕੇ ਦੀ ਚੋਟ ਤੇ ਕਹਿਣਾ। ਕਿਉਂ ਮੈਂ ਕਿਉਂ ਕਹਿਣਾ ਇਹ? ਕਿਉਂਕਿ ਇਹ ਪੈਸਾ ਜੇ ਸਟੇਟ ਦੇ ਖਜ਼ਾਨੇ 'ਚ ਆਵੇ ਤੇ ਮਿਨੀਮਮ 30-40 ਹਜ਼ਾਰ ਕਰੋੜ, 10,000 ਕਰੋੜ ਰੁਪਈਆ ਤਾਂ L1 ਦੇ ਲਾਇਸੈਂਸਾਂ 'ਚੋਂ ਹੈ। ਛੋਟੇ ਭਾਈ ਕਰੋ ਚੀਫ ਮਿਨਿਸਟਰ ਸਾਹਿਬ, ਮੈਂ ਕਹਿੰਦਾ ਕਰ, ਤੇਰੇ ਕੋਲ 1.5 ਸਾਲ ਪਹਿਲਾਂ ਗਿਆ ਸੀ ਮੈਂ ਚਿੱਠੀ ਲੈ ਕੇ, ਤੈਨੂੰ ਉਦੋਂ ਵੀ ਕਿਹਾ ਸੀ ਕਰ L1 ਦੇ ਲਾਇਸੈਂਸ ਡਿਕਲੇਅਰ। ਕਿਹਦੇ ਚਾਚੇ ਕੋਲ ਜਾਂਦੇ, ਕਿਹਦੇ ਮਾਮੇ ਕੋਲ ਜਾਂਦੇ ਆ? 10,000 ਕਰੋੜ ਤੋਂ ਉੱਤੇ ਦੀ ਗੇਮ ਹੈ ਇਹ। ਐਮਐਲਏ ਨੂੰ ਇਕੱਠਾ ਰੱਖਣ ਦੀ, ਤੁਹਾਡੇ ਨਾਲ ਜੋੜ ਕੇ ਰੱਖਣ ਦੀ ਗੇਮ ਹੈ ਕਿ punjab ਦੇ ਲੋਕਾਂ ਦੀ ਇਨਕਮ punjab ਦੀ ਜੇਬ 'ਚ ਪਾਉਣ ਦੀ ਹੈ? ਕਰ ਡਿਕਲੇਅਰ। 40,000 ਕਰੋੜ ਰੁਪਈਆ ਤਾਮਿਲਨਾਡੂ ਕਮਾਉਂਦਾ, ਤੁਸੀਂ 4 ਤੇ ਕਿਉਂ ਖੜੇ ਹੋ? 200 500 ਦੀ ਗੱਲ ਗੇਮ ਖੇਲਦੇ ਹੋ ਤੇ ਕਿਉਂ ਅੰਦਰ ਹੋਈ ਜਾਂਦੇ ਹੋ? ਹੈਂ, ਤੇ ਰੇਤਾ 1500 ਦੀ, 1500 ਦੀ, 15,000 ਦੀ ਟਰਾਲੀ ਵਿਕਦੀ ਹੈ। ਤੂੰ ਤਾਂ ਕਹਿੰਦਾ 1500 ਦੀ ਦੇਵਾਂਗੇ। ਤੂੰ ਤਾਂ ਕਹਿੰਦਾ ਸੀ ਮਿੱਤਰ ਪਿਆਰੇ, ਜਦੋਂ congress ਦੀ ਸਰਕਾਰ 'ਚ 3000 ਦੀ ਟਰਾਲੀ 3 ਸੈਂਕੜਾ ਮਿਲਦੀ ਸੀ, ਤੁਸੀਂ ਕਹਿੰਦੇ ਰੇਤੇ ਇੰਨਾ ਕਰ ਦਿਆਂਗੇ, ਆਹ ਖੱਡਾਂ ਖੋਲਤੀਆਂ। ਦੱਸ ਕਿੰਨੇ ਜਮ੍ਹਾਂ ਕਰਾਏ ਤੈਂ?
ਸਰਕਾਰੀ ਖਜ਼ਾਨੇ 'ਚ? ਤੁਹਾਡੇ ਸੁਪਰੀਮੋ ਸਾਹਿਬ ਤਾਂ ਕਹਿੰਦੇ ਸੀ 20,000 ਕਰੋੜ ਪਹਿਲੇ ਸਾਲ ਲਿਆਵਾਂਗੇ। ਮੈਂ ਕਹਿੰਦਾ 200 ਕਰਾ, ਕਿਉਂਕਿ ਠੇਕੇਦਾਰੀ ਸਿਸਟਮ ਹੈ, ਕੁੰਡਲ ਮਾਰ ਕੇ ਬੈਠੀ ਹੈ। ਠੇਕੇਦਾਰ ਇੱਕ ਕਾਰਟਲ ਰਨ ਕਰਦਾ ਹੈ, ਤੇ ਤੁਸੀਂ ਠੇਕੇਦਾਰ ਕਿਉਂ ਰੱਖਿਆ? ਅੱਗੇ ਠੇਕੇਦਾਰ ਪਿੱਛੇ ਮੈਂ, ਅੱਗੇ ਬਾਵਰਚੀ ਪਿੱਛੇ ਮੈਂ, ਕਿਉਂ? ਇਹ ਗੇਮ ਜਿਹੜੀ ਹੈ ਫਿਰ ਭਾਈ ਤੇਲੰਗਾਨਾ ਕੋਲ ਇਹੋ ਜਿਹੀ ਕਿਹੜੀ ਜਾਦੂ ਦੀ ਛੜੀ ਹੈ ਬੇਟਾ, ਜਿਹੜੇ ਉਹ ਇੱਕ ਹਫ਼ਤੇ 'ਚ 57,000 ਕਰੋੜ, 57 ਕਰੋੜ ਰੁਪਏ ਕਮਾਉਂਦੇ ਆ ਤੇ ਅਸੀਂ ਇੱਕ ਸਾਲ 'ਚ 40 ਕਰੋੜ ਦਿੰਦੇ ਆ। 1300 ਕਿਲੋਮੀਟਰ ਦਰਿਆ ਸਾਡਾ, ਚਿੱਟਾ ਰੇਤਾ, ਉੱਥੇ ਗੋਦਾਵਰੀ ਇੱਕ 300 ਕਿਲੋਮੀਟਰ, ਤੋਂ 300 ਕਿਲੋਮੀਟਰ 'ਚ ਹਫ਼ਤੇ 'ਚ 57, ਅਸੀਂ ਸਾਲ 'ਚ 40 ਕਰੋੜ। ਇਹ ਕੌਣ ਕਰਦਾ ਚੋਰੀ? ਇਹ ਸ਼ਾਰਟਕਟ ਕੌਣ ਭਾਲਦਾ? ਇਹ ਜਿਨ੍ਹਾਂ ਦੇ ਕਰਜ਼ੇ ਸੀਗੇ, ਉਹਨਾਂ ਦੇ ਕਰਜ਼ੇ ਲੈ ਕੇ ਪੈਸੇ ਨਹੀਂ ਸੀ ਤੇਲ ਆ ਕੀ ਕਹਿੰਦੇ ਨੇ ਕਲੀ ਕਰਾਉਣ ਨੂੰ, ਉਹ ਖਰਬਾਂਪਤੀ ਕਿਵੇਂ ਹੋ ਗਏ? ਕਿਉਂਕਿ ਇਹ ਸ਼ਾਰਟਕਟ ਹੈ। ਸਮਝਦਾ ਮੇਰੀ ਗੱਲ? ਇਹ ਸ਼ਰਾਬ ਜਦੋਂ ਤਾਂ ਸੀਜ਼ਨ ਆਇਆ, ਜਿਹਨੇ ਵਿਆਹ ਕਰਾਉਣਾ ਡਬਲ ਕਰਤੀ ਤੇ ਆਪਦੇ ਵਿਆਹ ਸਰਕਾਰੀ ਖਰਚੇ ਤੇ। ਇਹ ਕੀ ਹੈ? ਸ਼ਰਾਬ ਦੀ ਰੋਜ਼ ਸਮਗਲਿੰਗ ਹੋ ਰਹੀ ਹੈ। ਇਲੀਗਲ ਡਿਸਟਿਲਰੀਆਂ ਗਲਤ ਸ਼ਰਾਬ ਬਣਾ ਕੇ ਵੇਚ ਰਹੀਆਂ ਨੇ, ਬਗੈਰ MRP ਦੇ ਸ਼ਰਾਬ ਵਿਕ ਰਹੀ ਹੈ, ਸਮਗਲਿੰਗ ਹੁੰਦੀ ਹੈ, ਫੈਕਟਰੀਆਂ 'ਚੋਂ ਸ਼ਰਾਬ ਬਗੈਰ ਐਕਸਾਈਜ਼ ਦਿੱਤੇ ਨਿਕਲਦੀ ਹੈ। ਇਹ ਪਤਾ ਨਹੀਂ ਹੈ ਇਹ ਕਿਹਦੀ ਰਹਿਨੁਮਾਈ 'ਚ ਨਿਕਲਦੀ ਹੈ, ਔਰ ਇਹ 30-40 ਹਜ਼ਾਰ ਕਰੋੜ ਰੁਪਈਆ ਪੰਜਾਬ ਦਾ। ਸਮਝਦਾ ਸਮਝਦਾ? ਫਿਰ ਅੱਗੇ ਆ ਨਾ ਕੇਬਲ, ਉਹੀ ਮਾਫੀਆ 20 ਸਾਲ ਦਾ ਚੱਲਦੀ ਜਾਂਦਾ, ਅੰਡਰ ਦੀ ਟੇਬਲ ਥੋੜੇ ਜਿਹੇ ਦਿੰਦਾ, ਬਾਕੀ ਆਪ ਕਮਾਉਂਦਾ। ਕੱਲੀ ਮੋਨੋਪੋਲੀ ਬਣਾ ਰੱਖੀ ਹੈ। ਹਜ਼ਾਰਾਂ ਕੇਬਲਾਂ ਵਾਲੇ ਕੰਟਰੈਕਟ ਕਰਕੇ ਕੋਈ ਖੁਦਕੁਸ਼ੀਆਂ ਕਰ ਰਿਹਾ, ਕੋਈ ਜ਼ਹਿਰ ਪੀ ਰਿਹਾ ਕੋਰਟਾਂ ਦੇ ਵਿੱਚ ਵੀ ਸਾਨੂੰ ਤਾਂ ਖਤਮ ਕਰਤਾ ਇਹਨਾਂ ਨੇ। ਤੇ ਬਣਾ ਨਾ ਉਹ ਟ੍ਰਿਬਿਊਨਲ ਜਿਹੜਾ ਤੂੰ ਕਹਿੰਦਾ ਸੀਗਾ ਕਿ ਬੋਰਡ ਬਣਾਵਾਂਗੇ ਤੇ 5-6 ਕੰਪੀਟੀਸ਼ਨ 'ਚ ਬੰਦੇ ਲਿਆਵਾਂਗੇ ਤੇ ਕੇਬਲ 400 ਤੋਂ ਸਿੱਧੀ 28 200 250 ਤੇ। ਕਿੱਥੇ ਆ ਉਹ?
sidhu ਸਾਹਿਬ ਕਹਿੰਦੇ ਸਮਾਂ ਹੀ 1.5 ਸਾਲ ਦਾ ਹੋਇਆ, ਕਹਿੰਦੇ ਸਮਾਂ ਦਿਓ ਸਾਨੂੰ।
ਅੱਛਾ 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 ਅੱਛਾ। ਇਹਨੂੰ ਇਹ ਪੁੱਛ ਕਿ ਮਿੱਤਰ ਪਿਆਰੇ, 1.5 ਸਾਲ ਦੇ ਵਿੱਚ ਤੁਸੀਂ ਤਾਂ ਕਹਿੰਦੇ ਸੀ 6 ਮਹੀਨੇ ਬਨਾਮ 70 ਸਾਲ। ਕੀ ਕਹਿੰਦਾ ਸੀ ਉਹ ਅਖਬਾਰੀ ਮੁੱਖ ਮੰਤਰੀ ਲਾਉਂਦਾ ਨਹੀਂ ਐਡ, congress ਦੇ 70 ਤੇ ਸਾਡੇ 7 ਮਹੀਨੇ। ਤੁਸੀਂ ਤਾਂ 7 ਮਹੀਨੇ ਕਹਿੰਦੇ ਸੀ। ਉਹ ਮੈਂ ਕਿਹਾ ਜਿੱਦਣ ਡਾਕਟਰ ਪ੍ਰਤਾਪ ਸਿੰਘ ਕੈਰੋਂ ਦੇ ਪੈਰ ਵਰਗਾ ਹੋ ਲੇਗਾ ਨਾ ਤੇ ਮੇਰੇ ਨਾਲ ਗੱਲ ਕਰੀ, ਤੂੰ ਮੇਰਾ ਛੋਟਾ ਭਾਈ ਹੈ। ਡਾਕਟਰ ਪ੍ਰਤਾਪ ਸਿੰਘ ਕੈਰੋਂ ਨੇ ਇੱਕ ਗੱਲ ਯਾਦ ਰੱਖੀ, ਡਾਕਟਰ ਪ੍ਰਤਾਪ ਸਿੰਘ ਕੈਰੋਂ ਨੇ ਭਾਖੜਾ ਡੈਮ ਤੋਂ ਲੈ ਕੇ, ਗ੍ਰੀਨ ਰੈਵੋਲੂਸ਼ਨ ਤੋਂ ਲੈ ਕੇ, ਵਾਈਟ ਰੈਵੋਲੂਸ਼ਨ ਤੋਂ ਲੈ ਕੇ ਪਤਾ ਨਹੀਂ ਕਿੰਨਾ ਕਿੰਨਾ ਕੁਛ ਮਿੱਤਰ ਪਿਆਰੇ, ਕੀ ਕੰਪੈਰੀਜ਼ਨ ਹੈ, ਕੀ ਤੁਲਨਾ ਹੈ? ਕੋਈ ਤੁਲਨਾ ਨਹੀਂ ਹੈ, ਸਮਝਦੇ ਹੋ? ਉਹ 6 ਮਹੀਨੇ ਕਿਉਂ ਕੰਪੇਅਰ ਕਰਦਾ ਸੀ ਫਿਰ ਤੂੰ? ਹੁਣ ਤਾਂ 1.5 ਸਾਲ ਹੋ ਗਿਆ। ਹੁਣ ਸਵਾਲ ਮੈਂ ਨਹੀਂ ਪੁੱਛਿਆ, ਮੇਰੇ ਸਵਾਲਾਂ ਤੋਂ ਤਾਂ ਭਗੌੜਾ ਹੈ ਮਿੱਤਰ ਪਿਆਰੇ ਤੂੰ 2 ਸਾਲਾਂ ਦਾ, ਠੀਕ ਹੈ ਨਹੀਂ? 2 ਸਾਲਾਂ ਦਾ ਭਗੌੜਾ ਹੈ ਮੇਰੇ ਸਵਾਲਾਂ ਤੋਂ। ਤੇ ਗਵਰਨਰ ਨੂੰ ਦੇ ਹਿਸਾਬ, ਗਵਰਨਰ ਨੇ ਆਫੀਸ਼ੀਅਲੀ ਪੁੱਛਿਆ, ਹੁਣ ਦੇ ਜਵਾਬ। ਜਵਾਬ ਹੈ ਹੀ ਕੋਈ ਨਹੀਂ, ਜਵਾਬ ਹੈ ਹੀ ਕੋਈ ਨਹੀਂ। ਮੈਂ ਕਹਿੰਦਾ ਤੂੰ 100 ਚੋਰ ਫੜੋ ਜੀ, ਜਿਹਨੂੰ ਮਰਜ਼ੀ ਅੰਦਰ ਦੇ, ਜੇ ਕਿਸੇ ਨੇ punjab ਦਾ ਪੈਸਾ ਮਾਰਿਆ ਠੋਕ ਦਿਓ, ਕੋਈ ਰੌਲਾ ਨਹੀਂ। ਪਰ ਤੁਸੀਂ ਇਹ ਕਿੱਥੇ ਜਾ ਰਿਹਾ ਪੈਸਾ? ਇਹ ਕੇਬਲ ਵਾਲਾ ਕਿੱਥੇ ਜਾ ਰਿਹਾ? ਰੇਤੇ ਵਾਲਾ
ਉਹ ਤਾਂ ਕਹਿੰਦੇ
3000 ਦੀ ਟਰਾਲੀ 15,000 ਦੀ ਕਰਤੀ। ਇਹ ਗਰੀਬ ਦਾ ਭਲਾ ਹੋ ਰਿਹਾ? ਆਮ ਆਦਮੀ ਦਾ ਭਲਾ ਹੋ ਰਿਹਾ ਹੈ? ਇਹ ਕਿਹਦਾ ਭਲਾ ਹੋ ਰਿਹਾ? ਦੱਸ ਨਾ ਵੀ ਇਹ ਮਾਫੀਆ ਕੌਣ ਚਲਾ ਰਿਹਾ? ਇਹ ਉਹੀ ਕੁਛ ਕਰ ਰਹੇ ਹੈ ਜਿਹੜੇ ਪਹਿਲਾਂ।
sidhu ਸਾਹਿਬ ਕਹਿੰਦੇ ਚੋਰ ਚਾਹੇ ਸਾਡਾ ਹੋਵੇ ਚਾਹੇ ਦੂਜੀਆਂ ਪਾਰਟੀਆਂ ਦਾ, ਕਹਿੰਦੇ ਸਾਰੇ ਅੰਦਰ ਜਾਣਗੇ, ਚਾਹੇ ਰੁਪਈਆ ਵੀ ਖਾ ਰਿਹਾ।
ਤੇ ਫਿਰ ਮੈਂ ਤਾਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਸਭ ਤੋਂ ਪਹਿਲਾਂ ਜਾਓ, ਜਾਓ ਨਾ, ਦੱਸ ਦੱਸ ਰੇਤਾ ਕਿਉਂ 15,000 ਨੂੰ ਵਿਕਦਾ?
ਹੂੰ
ਤੂੰ ਤਾਂ ਕਹਿੰਦਾ ਆਂਦੇ ਸਾਰ ਪਹਿਲਾਂ ਹਰੇ ਪੈਨ ਨਾਲ ਖੜਾਕ ਆ ਕਰਾਂਗੇ, 36,000 ਪੱਕੇ ਹੋ ਗਏ, 1100 ਦੇਤੇ ਹੈਂ।
ਹੂੰ
ਜੇ ਪੈਸੇ ਸਟੇਟ ਦੇ ਐਕਸਚੈਕਰ ਦੇ, ਮੈਂ ਦਾਅਵੇ ਨਾਲ ਕਹਿੰਦਾ ਹਰ ਚੀਜ਼, ਕੋਈ ਬੰਦਾ ਸੜਕ ਤੇ ਨਹੀਂ ਹੋਵੇ।
ਹੂੰ
ਸ਼ੁਰੂ 'ਚ ਤੁਹਾਡੀ ਜ਼ਰੂਰ ਤੁਹਾਡੀ ਉਹ ਹੁੰਦੀ, ਮੁਖਾਲਫਤ ਹੁੰਦੀ, ਕਿਉਂਕਿ ਜਦੋਂ ਕਾਰਪੋਰੇਸ਼ਨ ਬਣਦੀ ਹੌਲੀ ਹੌਲੀ 6-7 ਮਹੀਨਿਆਂ ਦੇ ਵਿੱਚ ਪੈਰ ਧਰਦੇ, ਪਰ ਲੌਂਗ ਰਨ 'ਚ ਤੁਸੀਂ ਜਿੱਤ ਜਾਂਦੇ। ਤੁਹਾਨੂੰ ਜਦੀ ਜੈ ਜੈਕਾਰ ਮੈਂ ਕਰਦਾ, ਮੇਰੀ ਮਜਬੂਰੀ ਹੁੰਦੀ ਜੈ ਜੈਕਾਰ ਕਰਨੀ। ਇਹ ਚੋਰੀ ਨਹੀਂ ਹੈ? ਮਤਲਬ 50,000 ਕਰੋੜ ਦੀ ਚੋਰੀ ਚੋਰੀ ਨਹੀਂ, 30-40 ਹਜ਼ਾਰ ਕਰੋੜ ਦੀ ਚੋਰੀ ਨਹੀਂ। ਹਾਂ, ਕਿਸੇ ਨੇ 10 ਕਰੋੜ ਰੁਪਈਆ ਦੂਜੀ ਪਾਰਟੀ ਚੋਂ ਕਰ ਲਿਆ, ਉਹ ਚੋਰੀ ਹੈ। ਜਾਂ ਤੇ ਆਪ ਤੁਸੀਂ ਦੁੱਧ ਦੇ ਧੋਤੇ ਹੋ, ਨਹੀਂ ਉਹ ਦੁੱਧ ਦੇ ਧੋਤੇ, ਕੋਈ ਬਿਲਡਿੰਗਾਂ ਦੱਬੀ ਜਾਂਦਾ, ਕੋਈ ਜ਼ਮੀਨਾਂ ਦੱਬੀ ਜਾਂਦਾ, ਕੋਈ ਕਿਸੇ ਦੀ ਪ੍ਰਾਪਰਟੀ ਦੱਬੀ ਜਾਂਦਾ। ਕੀ ਹੈ ਇਹ? ਕਿਹੜਾ ਬਦਲਾਅ? ਬਦਲਾਅ ਹੁੰਦਾ ਸਮਰਿੱਧੀ, ਬਦਲਾਅ ਹੁੰਦਾ ਵੀ ਤੁਸੀਂ ਸੱਤਾ ਲਈ ਕੰਮ ਨਾ ਕਰੋ, ਤੁਸੀਂ ਲੋਕਾਂ ਦੇ ਭਲੇ ਲਈ ਕੰਮ ਕਰੋ। ਇਹ ਬਦਲਾਅ ਹੈ? punjab ਜਾਵੇ ਢੱਠੇ ਖੂਹ 'ਚ ਤੇ ਸਾਡੀ ਵੋਟ ਬੈਂਕ ਪੋਲਿਟਿਕਸ ਸਹੀ। ਤੁਸੀਂ ਕਿਹਾ ਸੀ ਕਿਸੇ ਨੂੰ ਵੀ ਅਸੀਂ ਤੁਹਾਨੂੰ ਫ੍ਰੀ ਦੇਵਾਂਗੇ ਕਰਜ਼ਾ ਲੈ ਕੇ? ਉਹ ਕਰਜ਼ਾ ਤਾਂ ਤੂੰ ਯਾਰ ਸੜਕ ਤੇ ਬੰਦੇ ਬੈਠੇ ਨੂੰ ਕਹੇ ਇਹ punjab ਸਰਕਾਰ ਦਾ, ਉਹ ਕਰਜ਼ਾ ਲੈ ਕੇ ਫ੍ਰੀ ਜੋ ਮਰਜ਼ੀ ਦੇ ਦੇ, ਤੇ ਮੋੜੂ ਕੌਣ? ਕਰਜ਼ਾ ਲੈਣਾ ਤਾਂ ਸਭ ਤੋਂ ਸੌਖਾ ਛੋਟੇ ਵੀਰ, ਮੋੜੂ ਕੌਣ?
ਮੋੜੂ ਪਤਾ ਕੌਣ? Punjab ਦੇ ਲੋਕ। ਔਰ ਲੋਕ ਅਮੀਰ ਨਹੀਂ, ਅਮੀਰ ਤਾਂ ਡਾਇਰੈਕਟ ਟੈਕਸ ਦਿੰਦਾ, ਉਹ ਇਨਕਮ ਟੈਕਸ ਦਿੰਦਾ, ਉਹ ਸੇਲਸ ਟੈਕਸ ਦਿੰਦਾ। ਇਹ Punjab ਦਾ middle class, lower middle class, ਆਮ ਘਰਾਂ ਦੇ ਲੋਕ ਜਿਹੜੇ ਨੂਣ ਤੇ ਟੈਕਸ, ਤੇਲ ਤੇ ਟੈਕਸ, ਪੈਟਰੋਲ ਤੇ ਟੈਕਸ, ਡੀਜ਼ਲ ਤੇ ਟੈਕਸ, ਗੈਸ ਦੇ ਸਿਲੰਡਰ ਤੇ ਟੈਕਸ, ਐਕਸਾਈਜ਼ ਤੇ ਟੈਕਸ, ਰਜਿਸਟਰੀਆਂ ਤੇ ਟੈਕਸ, ਹਰ ਤੇ ਟੈਕਸ। ਪਾਏ ਜੇਬ 'ਚ 200 ਤੇ ਕੱਢ ਲਏ 600। ਉਹ ਦਿੰਦੇ ਨੇ ਚਾਰ। ਹੁਣ ਤੁਸੀਂ 40 ਰੁਪਈਏ ਵਧਾਤੀ ਜੀ ਕਿਸਾਨ ਦੀ ਐਮਐਸਪੀ, ਤੇ ਪੈਸਟੀਸਾਈਡ ਤੇ 40% ਰੇਟ ਵਧਾਤੇ, ਉਹ ਵੀ ਨਕਲੀ, ਤੇ ਉਧਰ ਜਿਹੜੀ ਖਾਦ ਹੈ ਉਹਦੇ ਤੇ 40% ਵਧਾਤੇ, ਉਹ ਵੀ ਨਕਲੀ। ਮਤਲਬ 40 ਦਿੱਤੇ, 400 ਕੱਢ ਲਏ। ਇਹ ਕਰਦੀਆਂ ਨੇ ਸਰਕਾਰਾਂ।
ਸਰ, ਉਹ ਇਹ ਵੀ ਕਹਿੰਦੇ ਨੇ, ਕਹਿੰਦੇ ਆਰਡੀਐਫ ਦਾ ਫੰਡ ਸਾਡਾ ਰੋਕਿਆ ਹੋਇਆ, ਕਹਿੰਦੇ ਇਹ ਚੀਜ਼ਾਂ ਸਾਰੀਆਂ ਵਾਪਸ ਆਉਣ।
ਨਹੀਂ, ਆਰਡੀਐਫ ਦਾ ਉਹਨੇ ਕਿਹਾ ਭਾਈ, ਇਹ ਤੇ ਗਵਰਨਰ ਦੇ ਸਵਾਲ ਨੇ। ਉਹ ਕਹਿੰਦਾ ਆਰਡੀਐਫ ਦੇ ਦੇਣਾ, ਦੱਸਣਾ ਖਰਚੇ ਕਿੱਥੇ ਆ? ਇਹ ਲੈਨੇ ਆਰਡੀਐਫ ਨੂੰ, ਖਰਚਦੇ ਕਿਤੇ ਹੋਰ ਹੋ, ਕਰਦੇ ਕੀ ਹੋ? ਇੱਕ ਹੁੰਦੇ ਨੇ ਕਿ ਤੁਸੀਂ ਅਗਰ ਪੈਸੇ ਲਿੱਤੇ ਆ ਸੈਂਟਰ ਦੀ ਸਰਕਾਰ ਦੇ, ਸੈਂਟਰ ਤੁਹਾਨੂੰ 1 ਰੁਪਈਏ ਦੇ 2 ਦਿੰਦਾ, ਕਿਤੇ ਇੱਕ ਦੇ 1.5 ਦਿੰਦਾ, ਕਿਤੇ ਇੱਕ ਦਾ ਸਵਾ ਦਿੰਦਾ। ਉਹਦੇ ਤੁਸੀਂ ਫਿਰ ਜਦੋਂ ਖਰਚ ਲਏ ਪੈਸੇ, ਉਹਦੇ ਤੁਸੀਂ ਯੂਜੀਸੀ ਬਣਾਉਂਦੇ ਹੋ। ਯੂਜੀਸੀ ਹੁੰਦਾ ਵੀ ਖਰਚੇ ਕਿੱਥੇ ਔਰ ਕਿਸ ਤਰ੍ਹਾਂ ਖਰਚਾ ਹੋਇਆ ਦੇ ਹਿਸਾਬ। ਉਹ ਤਾਂ ਕਹੀ ਜਾਂਦੇ ਪਿੰਡ ਦੇ ਵਿੱਚ ਇੱਕ ਇੱਟ 400 ਦੀ, ਕਿਤੇ 3500 ਦਾ ਸੀਮਿੰਟ ਦਾ ਕੱਟਾ, ਤੇ ਕਿਤੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਕਰਪਸ਼ਨਾਂ ਹਰ ਰੋਜ਼ ਨਿਕਲਦੀਆਂ ਨੇ। ਹਾਂਜੀ, ਮੈਂ ਕਿਹਾ ਸੀ ਇੰਪਰੂਵਮੈਂਟ ਟਰਸਟਾਂ ਦੇ ਵਿੱਚ ਇੰਨਾ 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 ਇੰਨੀ ਕਰਪਸ਼ਨ ਦਿਓ ਅੰਦਰ। ਪਰ ਜਦੋਂ ਮੁਨਸਿਫ ਕਾਤਲ ਹੋਣ, ਸਰਕਾਰਾਂ ਚਲਾਉਣ ਵਾਲੇ ਸਭ ਤੋਂ ਵੱਡੇ ਚੋਰ ਹੋਣ, ਉਹ ਕਿੱਦਾਂ ਅੰਦਰ ਦੇਣਗੇ? ਸਮਝ ਲੈ ਮੇਰੀ ਗੱਲ। ਇਹ ਬੜਾ ਪੇਚੀਦਾ, ਬੜਾ ਗੰਭੀਰ ਸਵਾਲ ਹੈ। ਅਸਲੀ ਸਵਾਲ ਹੀ ਇਹ ਹੈ, ਅਸਲੀ ਮੁੱਦਾ ਹੀ ਇਹ ਹੈ ਵੀ ਭਾਈ ਤੁਸੀਂ ਲੋਕਾਂ ਦਾ ਬੇਵਕੂਫ ਬਣਾਉਂਦੇ ਹੋ। ਕਿਹੜੇ ਬਜਟ ਦੇ ਵਿੱਚ ਬਜਟਰੀ ਐਲੋਕੇਸ਼ਨ ਆ ਦੱਸ? ਕੈਗ ਝੂਠ ਬੋਲਦਾ ਵੀ 6-7 ਸਾਲਾਂ 'ਚ ਦੀਵਾਲੀ ਹੋ ਜਾਵਾਂਗੇ। ਡੈਟ ਜੀਡੀਪੀ ਰੇਸ਼ੋ ਝੂਠ ਹੈ। ਇਹ ਤੇ ਸਾਰਾ ਅੰਕੜੇ ਸਭ ਦੇ ਸਾਹਮਣੇ ਨੇ, ਇੱਕ ਇੱਕ ਚੀਜ਼। ਤੁਸੀਂ ਸਵਾਰਿਆ ਕੀ ਹੈ? ਮੈਂ ਕਹਿੰਦਾ ਤੁਸੀਂ ਠੋਕ ਕੇ ਵਿਗਾੜਿਆ।
ਤੁਹਾਡੇ ਟਵੀਟ ਦੇ ਵਿੱਚ Punjab ਦੀ ਜਿਹੜੀ ਇਲੈਕਟ੍ਰਿਸਿਟੀ ਬੋਰਡ ਦਾ ਉਹਦਾ ਜ਼ਿਕਰ ਆਉਂਦਾ ਕਿ ਕਰਜ਼ਈ ਕਰਤੀ ਤੁਸੀਂ ਤੇ ਵਿਕਣ ਦੇ ਕਿਨਾਰੇ ਹੈ। ਉਹ ਕਹਿੰਦੇ ਕਿ ਅਸੀਂ ਕਰਜ਼ਾ ਲਾਹ ਰਹੇ ਹਾਂ, ਲਗਾਤਾਰ ਕਰਜ਼ਾ ਲਾ ਰਹੇ ਹਾਂ।
ਕੀ ਲਾ ਰਹੇ ਹੋ ਮੈਨੂੰ ਸਮਝਾ ਦੇ। ਉਹ ਕਰਜ਼ਾ ਤੇ ਸਾਰੇ ਹੀ ਲਾਹੁੰਦੇ ਸੀ, ਪਰ ਲੈਂਦੇ ਸੀ ਨਾ ਨਾਲ। ਤੁਸੀਂ ਇਹ ਤਾਂ ਦੱਸ ਰਹੇ ਹੋ ਵੀ ਕਰਜ਼ਾ 36,000 ਕਰੋੜ ਰੁਪਈਆ ਲਾਹ ਰਹੇ ਹੋ, ਲਾਹਣਾ ਪੈਣਾ, ਉਹ ਤਾਂ ਕਿਸ਼ਤ ਹੈ, ਸੂਦ ਦੀ ਕਿਸ਼ਤ ਹੈ। ਪਰ ਇਹ ਨਹੀਂ ਦੱਸ ਰਹੇ ਨਾ 50,000 ਲੈ ਰਹੇ ਹੋ। ਕਿਸੇ ਨੇ ਲਿੱਤਾ? 1.5 ਸਾਲ ਚ ਅੱਜ ਤੱਕ ਨਾ ਅਕਾਲੀ ਸਰਕਾਰ ਨੇ ਨਾ congress ਦੀ ਸਰਕਾਰ, ਕਿਸੇ ਨੇ ਲਿੱਤਾ। ਤੁਸੀਂ ਕਿਵੇਂ ਲੈ ਲਿਆ? ਫ੍ਰੀ ਦੇਣ ਨੂੰ ਬਣਾ ਇਨਕਮ, ਇਨਕਮ ਜੇਬ 'ਚ ਕੱਢ ਰੇਤੇ ਚੋਂ। ਤੁਸੀਂ ਕਹਿੰਦੇ 20,000 ਕਰੋੜ ਕੱਢਾਂਗੇ, 30,000 ਬਜਟ ਚੋਂ ਕਿੱਥੇ ਹੈ?
ਉਹ ਤੁਹਾਡੇ ਸ਼ਬਦ ਨੇ, ਕਹਿੰਦਾ ਮੈਂ ਵੀਡੀਓ ਵਜਾ ਦਿੰਦਾ, ਤੂੰ ਸੁਣ ਲਈ, ਸੁਣੀ ਹੈ ਨਾ? ਫਿਰ ਕਿੱਥੇ ਆ ਉਹ 50,000? ਉਹ 50,000 ਤਾਂ ਤੁਸੀਂ ਦਿੱਤਾ ਨਹੀਂ punjab ਦੇ ਲੋਕਾਂ ਨੂੰ, ਉਹ ਡਬਲ ਹੁੰਦਾ। ਤੁਸੀਂ ਕਰਜ਼ਾ ਲੈ ਲਿਆ 50,000 ਕਰੋੜ, ਇੰਨਾ ਹੀ ਕਾਫੀ ਨਹੀਂ, ਅਜੇ 6 ਮਹੀਨੇ ਹੋਰ ਨੇ, ਤੁਸੀਂ ਹੋਰ ਲਓਗੇ, ਫਿਰ ਉੱਤੇ 36 ਸੂਦ ਦਾ ਦਿਓਗੇ। ਤੁਸੀਂ ਆਪਦਾ ਕੋਈ ਘਰ ਦੱਸ ਦਿਓ ਜਿਹਦੇ ਤੇ ਕਰੋੜ ਰੁਪਈਏ ਦਾ ਘਰ ਹੋਵੇ ਤੇ ਤੁਸੀਂ 25 ਕਰੋੜ ਦਾ ਕਰਜ਼ਾ ਹੋਵੇ, ਚਲਾ ਕੇ ਵਿਖਾ ਫਿਰ। ਲੋਕਾਂ ਨੇ ਆਸਾਂ ਨਾਲ ਵੋਟਾਂ ਪਾਈਆਂ ਸੀ ਤੁਹਾਨੂੰ। ਮੈਂ ਤਾਂ ਭਗਵੰਤ ਨੂੰ ਕਹਿ ਗਿਆ, ਮੈਂ ਕਿਹਾ, ਭਗਵੰਤ ਸਾਡੇ ਸੁਪਨੇ ਪੂਰੇ ਨਹੀਂ, ਤੂੰ ਕਰ ਯਾਰ, ਤੇਰੇ 'ਚ ਹੀ punjab ਦੇ ਅਸੀਂ ਤਾਂ 3 ਕਰੋੜ ਪੰਜਾਬੀਆਂ 'ਚ ਰੱਬ ਦੇਖਦੇ ਆ ਭਾਈ, ਤੇਰੇ ਲਈ ਰੱਬ, ਸਾਡੇ ਲਈ ਰੱਬ ਨੇ, ਤੇਰੇ ਲਈ ਵੀ ਤੂੰ ਕਰ ਯਾਰ, ਜੈ ਜੈਕਾਰ ਕਰਾਂਗੇ। ਡੱਕਾ ਨਹੀਂ ਤੋੜਿਆ।
sidhu ਸਾਹਿਬ, ਹੱਲ ਕੀ ਦੇਖਦੇ ਹੋ ਹੁਣ punjab ਦੀ ਸਰਕਾਰ ਹੱਲ ਕਿੱਥੇ ਵੀ?
ਇੱਕੋ ਹੀ ਹੱਲ ਹੈ, 15 ਸਾਲ ਤੋਂ ਹੱਲ ਦੇ ਰਿਹਾ, ਠੀਕ ਹੈ, ਕਿਸੇ ਨੇ ਕਰ ਨਹੀਂ ਦਿੱਤਾ, ਕਿਉਂਕਿ ਚੀਫ ਮਿਨਿਸਟਰ ਕੋਲ ਐਬਸੋਲੂਟ ਪਾਵਰ ਹੋ ਗਈ, ਡੀਸੈਂਟਰਲਾਈਜ਼ ਹੋਈ ਨਹੀਂ, ਇੰਡੀਪੈਂਡੈਂਟ ਮਿਨਿਸਟਰੀਆਂ ਖਤਮ। ਇਹਦਾ ਮੁੱਖ ਮੰਤਰੀ ਆਈਏਐਸ ਅਫਸਰ ਲਾਉਂਦਾ, ਫਾਈਲ ਇਹਦੀ ਚਲਾਉਣੀ ਹੈ, ਇਹਦੀ ਨਹੀਂ ਚਲਾਉਣੀ। ਐਬਸੋਲੂਟ ਪਾਵਰ ਹੈ। ਗਲਤ ਫਹਿਮੀਆਂ ਨੇ ਇਹ, ਸਮਝਦੇ ਹੋ ਮੇਰੀ ਗੱਲ? ਐਬਸੋਲੂਟ ਪਾਵਰ ਹੈ। ਮੈਨੂੰ ਕਹਿੰਦੇ ਸੀਗੇ ਜੀ ਤੁਸੀਂ ਬਿਜਲੀ ਬੋਰਡ, ਇਹ ਹੁਣ ਵੀ ਕਹਿੰਦੇ ਆ ਬਿਜਲੀ ਬੋਰਡ ਦਾ, ਉਹ ਬਿਜਲੀ ਬੋਰਡ ਦਾ ਤਾਂ ਸਾਰਾ ਕੁਝ ਤੇਰੇ ਕੋਲ ਹੈ, ਚੀਫ ਮਿਨਿਸਟਰ ਕੋਲ 27 ਆਈਏਐਸ ਅਫਸਰਾਂ ਦਾ ਬੋਰਡ ਹੈ ਜਿਹੜਾ ਤੈਨੂੰ ਅਕਾਊਂਟੇਬਲ ਹੈ। ਬਿਜਲੀ ਦਾ ਮੰਤਰੀ ਤਾਂ ਬਦਲੀ ਨਹੀਂ ਕਰ ਸਕਦਾ ਕਿਤੇ ਭੁਲੇਖੇ ਦਾ। ਤੂੰ ਕਰ, ਤੂੰ ਪੀਪੀਏ ਰੱਦ, ਤੂੰ ਕਹਿੰਦਾ ਸੀ ਸਸਤੀ ਦੇਣੀ ਹੈ ਬਿਜਲੀ, 24 ਘੰਟੇ ਦੇਣੀ ਹੈ, 12-12 ਘੰਟਿਆਂ ਦੇ ਕੱਟ ਲਾਉਂਦੇ ਹੋ ਤੁਸੀਂ, ਹੈਂ? ਕੋਈ ਚੋ ਸਾਫ ਨਹੀਂ ਕੀਤਾ, ਆ ਦਲਦਲ 'ਚ ਫਸਿਆ ਪਿਆ punjab, ਤੇ ਕਰ ਪੀਪੀਏ ਕੈਂਸਲ। ਪੀਕ ਆਵਰ 'ਚ 21 ਰੁਪਈਏ ਤੇ ਬਿਜਲੀ ਲੈ ਰਿਹਾ ਕਿ ਨਹੀਂ punjab? ਜਦੋਂ ਪੀਕ ਆਵਰ ਹੁੰਦਾ, ਝੋਨਾ ਲੱਗਦਾ ਹੁੰਦਾ, 21 ਰੁਪਈਏ 'ਚ ਬਿਜਲੀ ਖਰੀਦਦਾ punjab. ਕੌਣ ਜ਼ਿੰਮੇਵਾਰ ਹੈ? ਆਉਂਦੇ ਸਾਰ 3 ਮਹੀਨਿਆਂ ਦੇ ਵਿੱਚ ਖਤਮ। ਤੁਸੀਂ ਆਪ ਖਤਮ ਹੋਈ ਜਾਂਦੇ ਹੋ।
ਕਹਿੰਦੇ ਕੋਲਾ ਨੇੜਿਓਂ ਲਿਆਉਣ ਲੱਗ ਗਿਆ, ਕਹਿੰਦੇ ਪਹਿਲਾਂ ਜਦੋਂ ਗੱਲ ਨਹੀਂ ਸੀ ਕਰਦੇ ਕੇਂਦਰ ਦੇ ਨਾਲ, ਕਹਿੰਦੇ ਚੂੰ ਚੂੰ ਕਰਦੇ ਸੀ ਕੇਂਦਰ ਮੂਹਰੇ ਜਾ ਕੇ।
21 ਰੁਪਈਏ ਦੀ ਬਿਜਲੀ ਨਹੀਂ ਲੈਂਦਾ, 12 12 ਘੰਟੇ ਦਾ ਕੱਟ ਨਹੀਂ ਲੱਗਦਾ। ਮੈਂ ਮਾਰੀ ਜਾਂਦਾ। ਮੈਂ ਕੀ ਕਹਿੰਦਾ ਕਿ ਪੱਲੇ ਫੁੱਟੀ ਕੌੜੀ ਨਹੀਂ ਨਾਮ ਕਰੋੜੀ ਮੱਲ। ਗੱਲਾਂ ਦੇ ਕੜਾਹ ਵਰਤਾਉਂਦੇ ਆ, ਪਾਪ ਤੇ ਪਾਰਾ ਕੋਹੜ ਬਣ ਕੇ ਫੁੱਟਦਾ ਦੇਰ ਸਵੇਰ, ਸਮਝ ਨਹੀਂ? ਇਹ ਉਜਾਗਰ ਹੋ ਗਿਆ ਹੁਣ, ਇਹ ਲੁਕਦਾ ਨਹੀਂ, ਆਮ ਲੋਕਾਂ ਤੱਕ ਜਾਊ। ਮੈਂ ਤੇ ਇਹੀ ਕਹਿੰਦਾ ਰਿਹਾ, ਜੇ ਕਿਸੇ ਨੂੰ ਨਹੀਂ ਸਮਝ ਆਉਂਦੀ ਦੁਬਾਰਾ ਸਮਝਾਵਾਂਗੇ ਨੀਵੇਂ ਹੋ ਕੇ, ਪਰ ਮੈਂ ਆਪਣਾ ਸਟੈਂਡ ਨਹੀਂ ਬਦਲਿਆ।
24 ਚ ਸਮਝਾਉਂਗੇ?
ਮੈਂ ਕੀ ਕਹਿੰਦਾ, ਮੈਂ ਤਾਂ ਹਰ ਥਾਂ ਤੇ ਸਮਝਾਉਣਾ, ਦੱਸ ਕਿੱਥੇ ਨਹੀਂ ਸਮਝ। ਇਹਨੂੰ 200 ਵਾਰ ਸਵਾਲ ਪੁੱਛ ਲਿਆ ਛੋਟੇ ਵੀਰ ਨੂੰ, ਇਹ ਉਦੋਂ ਵੀ ਭਗੌੜਾ ਸੀ, ਅੱਜ ਵੀ ਭਗੌੜਾ ਹੈ ਮੇਰੇ ਸਵਾਲਾਂ ਦਾ। ਹੁਣ ਉਹੀ ਸਵਾਲ ਗਵਰਨਰ ਸਾਹਿਬ ਨੇ ਪੁੱਛ ਲਿਆ, ਉੱਥੋਂ ਵੀ ਭਗੌੜਾ। ਹੁਣ ਭਗੌੜਿਆਂ ਦਾ ਕੀ ਕਰੀਏ?